ਬਠਿੰਡਾ ਦੇ ਅੰਦਰ 17 ਜਨਵਰੀ ਤੋਂ 25 ਜਨਵਰੀ ਤੱਕ ਹੋ ਰਹੀ ਸ਼੍ਰੀ ਰਾਮ ਕਥਾ ਨੂੰ ਲੈ ਕੇ ਅੱਜ ਕੱਢੀ ਗਈ ਸ਼ੋਭਾ ਯਾਤਰਾ ਤੇ ਇਹ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਪਹੁੰਚੀ ਲਾਰਡ ਰਾਮਾ ਸਕੂਲ ਦੇ ਅੰਦਰ। ਦੱਸਣਾ ਬਣਦਾ ਹੈ ਕਿ ਬਠਿੰਡਾ ਦੇ ਅੰਦਰ ਸ਼੍ਰੀ ਰਾਮ ਕਥਾ ਕਰਵਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਰਾਮ ਭਗਤਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਬੰਗਲੇ ਵਾਲੀ ਇਹ ਧਰਮਸ਼ਾਲਾ ਦੀਆਂ, ਜਿੱਥੇ ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਉਹਨਾਂ ਦੇ ਨਾਲ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਅਤੇ ਹੋਰ ਇੱਥੇ ਸਿਆਸੀ ਲੀਡਰ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਇੱਥੋਂ ਇੱਕ ਕਲਸ਼ ਯਾਤਰਾ ਜਿਹੜੀ ਉਹ ਵੀ ਕੱਢੀ ਗਈ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਅੱਜ ਬਠਿੰਡਾ ਦੇ ਅੰਦਰ ਹੋ ਰਹੀ ਸ਼ੋਭਾ ਯਾਤਰਾ, ਜੋ ਆਪਣਾ ਸ਼੍ਰੀ ਰਾਮ ਕਥਾ ਹੈ, ਉਸ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਗਈ ਹੈ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਨੇ ਸ਼ਹਿਰ ਨਿਵਾਸੀ ਇਸ ਦੇ ਵਿੱਚ ਸ਼ਾਮਲ ਹੋਏ, ਸ਼੍ਰੀ ਰਾਮ ਭਗਤ ਇਸ ਦੇ ਵਿੱਚ ਸ਼ਾਮਲ ਹੋਏ। ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ, ਜਿੱਥੇ ਸ਼੍ਰੀ ਰਾਮ ਕਥਾ ਜਿਹੜੀ ਆ ਉਹ 17 ਜਨਵਰੀ ਤੋਂ ਲੈ ਕੇ 25 ਜਨਵਰੀ ਤੱਕ ਬਠਿੰਡਾ ਦੇ ਹਨੂੰਮਾਨ ਚੌਂਕ ਦੇ ਨੇੜੇ ਲਾਰਡ ਰਾਮਾ ਸਕੂਲ ਦੇ ਅੰਦਰ ਹਰ ਰੋਜ਼ ਸ਼ਾਮ ਨੂੰ 3 ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਹੋਇਆ ਕਰੇਗੀ ਅਤੇ ਇਸ ਦੇ ਵਿੱਚ ਅੱਜ ਰਾਮ ਭਗਤਾਂ ਵੱਲੋਂ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਹੈ ਇਹਦੀ ਸ਼ੋਭਾ ਵਧਾਈ ਹੈ।
ਹਾਂਜੀ, ਪਹਿਲਾਂ ਤਾਂ ਬੀਨੂ ਗੋਇਲ ਵੱਲੋਂ ਬਠਿੰਡਾ ਤੋਂ ਸਾਰੇ ਹੀ ਰਾਮ ਭਗਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਬਠਿੰਡਾ ਦੇ ਵਿੱਚ ਲਾਰਡ ਰਾਮਾ ਸਕੂਲ ਦੇ ਵਿੱਚ ਬਹੁਤ ਹੀ ਭਰਵਾਂ ਰਸ਼ ਦਾ ਜਿਹੜਾ ਹੋਣ ਜਾ ਰਿਹਾ ਹੈ।
ਅੱਜ ਬਠਿੰਡਾ ਰਾਮਮਈ ਹੋਇਆ ਹੋਇਆ ਹੈ। ਸਭ ਭਗਵਾਨ ਰਾਮ ਦੀ ਅਪਾਰ ਕਿਰਪਾ ਦੇ ਨਾਲ, ਭਗਵਾਨ ਰਾਮ ਦੇ ਆਸ਼ੀਰਵਾਦ ਨਾਲ ਜੋ ਕੱਲ ਬਠਿੰਡਾ ਦੇ ਵਿੱਚ ਹੋਣ ਜਾ ਰਹੀ ਰਾਮ ਕਥਾ ਹੈ, ਉਹਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ। ਅਸੀਂ ਭਾਗਾਂ ਵਾਲੇ ਹੈ ਕਿ ਇਸ ਤਰ੍ਹਾਂ ਦਾ ਜਾਹੋ ਜਲਾਲ, ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦੀ ਖੁਸ਼ੀ ਲੋਕਾਂ ਦੇ ਵਿੱਚ, ਮੈਂ ਕਹਿ ਸਕਦਾ ਕਿ ਭਗਵਾਨ ਰਾਮ ਦੀਆਂ ਜੋ ਸਿੱਖਿਆਵਾਂ ਹੈ, ਉਹ ਸਾਡੇ ਤੇ ਹੂਬਹੂ ਲਾਗੂ ਹੁੰਦੀਆਂ ਹੈ। ਔਰ ਭਗਵਾਨ ਰਾਮ ਬਣੇ, ਭਗਵਾਨ ਰਾਮ ਕਿਵੇਂ ਬਣੇ, ਮਰਯਾਦਾ ਪੁਰਸ਼ੋਤਮ ਰਾਮ ਕਿਵੇਂ ਬਣੇ, ਇਹਦੇ ਬਾਰੇ ਡਾਕਟਰ ਰਾਘਵਾਚਾਰਿਆ ਜੀ, ਜਿਨ੍ਹਾਂ ਨੇ ਸਾਨੂੰ ਕਥਾ ਸੁਣਾਉਣੀ ਹੈ, ਉਹ ਕਥਾ ਸੁਣਾਉਣਗੇ। ਲੋਕ ਜਿਹੜੇ ਲੋਕਾਂ ਦਾ ਮਨਾਂ ਦੇ ਵਿੱਚ ਭਰਮ ਭੁਲੇਖੇ ਦੂਰ ਹੋਣਗੇ, ਉਹ ਪਵਿੱਤਰ ਮਨ ਨਾਲ ਭਗਵਾਨ ਰਾਮ ਨੂੰ ਆਪਣੇ ਅੰਦਰ ਵਸਾਉਣਗੇ ਤੇ ਭਗਵਾਨ ਰਾਮ ਦੇ ਚਰਨਾਂ ਨਾਲ ਜੁੜ ਕੇ ਜਿਹੜਾ ਲੱਖਾਂ ਲੋਕਾਂ ਦਾ, ਲੱਖਾਂ ਨਹੀਂ, ਕਰੋੜਾਂ ਅਰਬਾਂ ਲੋਕਾਂ ਦਾ ਜੀਵਨ ਸਫਲ ਹੋਏਗਾ। ਮੈਂ ਕਹਿ ਸਕਦਾ ਕਿ ਇਹਦੇ ਅਸੀਂ ਸਾਖੀ ਬਣੇ ਆ, ਅਸੀਂ ਇਹਦੇ ਗਵਾਹ ਬਣੇ ਆ, ਅਸੀਂ ਸ਼ਾਮਲ ਹੋਏ ਆ, ਸਾਨੂੰ ਮੌਕਾ ਮਿਲਿਆ, ਅਸੀਂ ਬਹੁਤ ਵੱਡਾ ਭਾਗਾਂ ਵਾਲੇ।
ਸਰ, ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੂੰਗਾ ਸਾਰੇ ਬਠਿੰਡਾ ਵਾਸੀਆਂ ਨੂੰ ਕਿ ਬਹੁਤ ਹੀ ਸੋਹਣੀ ਇੱਕ ਸ਼੍ਰੀ ਰਾਮ ਕਥਾ ਬਠਿੰਡਾ ਸ਼ਹਿਰ ਵਿੱਚ ਆਯੋਜਿਤ ਕੀਤੀ ਜਾ ਰਹੀ ਹੈ। ਸ਼੍ਰੀ ਨਾਰਾਇਣ ਚੈਰੀਟੇਬਲ ਟਰਸਟ ਬਠਿੰਡਾ ਨੂੰ ਵਧਾਈ ਦਾ ਪਾਤਰ ਸਮਝਦੇ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ। ਤੇ ਅੱਜ ਅਸੀਂ ਆਪਦੀ ਹਾਜ਼ਰੀ ਲਗਾਉਣ ਆਏ ਹਾਂ ਇੱਥੇ ਕਲਸ਼ ਯਾਤਰਾ ਦੇ ਵਿੱਚ, ਜੋ ਪੋਸਟ ਆਫਿਸ ਬਾਜ਼ਾਰ ਤੋਂ ਸਟਾਰਟ ਹੋ ਰਹੀ ਹੈ। ਤੇ ਉਮੀਦ ਕਰਦਾ ਕਿ ਆਉਣ ਵਾਲੇ 7-8 ਦਿਨ ਜੋ ਹੈ, ਇਹ ਸ਼ਹਿਰ ਵਾਸੀ ਧਰਮ ਦੇ ਨਾਲ ਹੋਰ ਜੁੜਨਗੇ ਤੇ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਨਸ਼ੇ ਦੀ ਪ੍ਰੋਬਲਮ ਹੈਗੀ ਹੈ, ਉਹਦੇ 'ਚ ਵੀ ਕਾਫੀ ਠੱਲ ਪਊਗੀ। ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀਆਂ ਨੂੰ ਇਸ ਕਥਾ ਤੋਂ ਕੁਝ ਸਿੱਖਣ ਦਾ ਮੌਕਾ ਮਿਲੂਗਾ, ਕੁਝ ਸਿੱਖ ਕੇ ਆਪਣੇ ਘਰਾਂ ਦੇ ਵਿੱਚ ਇੰਪਲੀਮੈਂਟ ਕਰ ਪਾਉਣਗੇ। ਇਸ ਤੋਂ ਇਲਾਵਾ ਮੈਂ ਦਰਸ਼ਨ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹ ਪਹਿਲਾਂ ਵੀ ਬਹੁਤ ਧਾਰਮਿਕ ਸਮਾਗਮ 'ਚ ਆਪਦੀ ਯੋਗਦਾਨ ਪਾਉਂਦੇ ਰਹਿੰਦੇ ਨੇ ਤੇ ਐਤਕੀ ਵਾਰ ਵੀ ਬਹੁਤ ਸੋਹਣਾ ਪ੍ਰੋਗਰਾਮ ਉਹ ਕਰਾ ਰਹੇ ਨੇ ਐਮਐਸਡੀ ਸਕੂਲ ਦੇ ਵਿੱਚ, ਤੇ ਉਹਨਾਂ ਦਾ ਧੰਨਵਾਦ ਕਰਦਾ ਤੇ ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਆਓ ਤੇ ਇਸ ਸ਼੍ਰੀ ਰਾਮ ਕਥਾ ਤੋਂ ਆਪਾਂ ਕੁਝ ਸਿੱਖੀਏ ਕਿ ਕਿੱਦਾਂ ਆਪਾਂ ਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਤੇ ਉਹਨਾਂ ਸ਼੍ਰੀ ਰਾਮ ਜੀ ਦੇ ਦਿੱਤੇ ਹੋਏ ਮਾਰਗਦਰਸ਼ਨ ਤੇ ਆਪਾਂ ਜ਼ਰੂਰ ਚੱਲੀਏ।